ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਪਿੰਡ ਜੋੜ ਸਿੰਘ ਵਾਲਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ, ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਤੇ ਐਨੀਮਲ ਜਿਹੜੇ ਹੈਗੇ ਤੁਹਾਨੂੰ ਅੱਜ ਛੇ ਵਹਿੜਾਂ ਦਿਖਾਵਾਂਗੇ ਤੇ ਤਿੰਨ ਮੱਝਾਂ ਹੋਣਗੀਆਂ। ਠੀਕ ਹੈ ਜੀ, ਤੇ ਵੀਡੀਓ ਨੂੰ ਜਿਹੜਾ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਬਾਕੀ ਪਸ਼ੂ ਜਿਹੜੇ ਆ ਆਲਮੋਸਟ ਸਾਰੇ ਸੂਏ ਸਵਾਏ ਨੇ ਤੇ ਤਸੱਲੀ ਲਈ ਤੁਸੀਂ ਘਰ ਵਿਜ਼ਿਟ ਜ਼ਰੂਰ ਕਰ ਲਿਓ। ਠੀਕ ਹੈ ਜੀ, ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਆ ਉਹ ਕਰ ਲਿਓ, ਉਸ ਤੋਂ ਬਾਅਦ ਤੁਸੀਂ ਬਾਈ ਹਰਵੇਲ ਦੇ ਨਾਲ ਸੌਦਾ ਕਰ ਸਕਦੇ ਹੋ। ਅੱਜ ਤਕਰੀਬਨ ਬਾਰਾਂ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਤਕਰੀਬਨ ਸਾਢੇ ਕੁ ਤਿੰਨ ਵਜੇ ਦਾ ਸ਼ਾਮ ਦਾ ਸਮਾਂ ਹੈ। ਠੀਕ ਆ, ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹਰਵੇਲ ਦੇ ਕੋਲ। ਪਿੰਡ ਜੋੜ ਸਿੰਘ ਵਾਲੇ ਜਿਹੜੀ ਦੋਸਤੋ ਵਿਜ਼ਿਟ ਕਰ ਸਕਦੇ ਹੋ, ਹਰੀਕੇ ਪੱਤਣ ਤੋਂ ਕੋਈ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਆਓ ਜੀ, ਕਰਾਉਣੇ ਆ ਗੱਲ ਵੀਰ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਇਸ ਚੈਨਲ ਨੂੰ ਪਿਆਰ ਦੇਣ ਵਾਲਿਆਂ ਨੂੰ ਅਲੱਗ ਤੋਂ ਇੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਮਿਹਰਬਾਨੀ ਵੀਰ। ਤੇ ਹਰਵੇਲ ਬਾਈ, ਅੱਜ ਛੇ ਆਪਣੇ ਕੋਲ ਵਹਿੜਾਂ ਵਿਕਾਊ ਆ ਬਾਈ,
ਬਿਲਕੁਲ ਵੀਰੇ, ਬਹੁਤ ਚੰਗੀਆਂ ਸਾਰੀਆਂ ਹੀ,
ਜਿਨ੍ਹਾਂ ਦੇ ਵਿੱਚ HF ਕ੍ਰੋਸ ਵੀ ਤੇ ਨਾਲ ਜਰਸੀ ਦੇ ਨਗ ਵੀ ਆ।
ਜਰਸੀ ਵੀ ਆ, ਸ਼ਾਹੀਵਾਲ ਵੀ ਆ।
ਠੀਕ ਆ, ਮਤਲਬ ਕਿ ਹਰ ਇੱਕ ਆਪਣੇ ਵੀਰਾਂ ਭਰਾਵਾਂ ਦੀ ਡਿਮਾਂਡ ਤੇ ਅੱਜ ਮਤਲਬ ਕਿ ਹਰ ਇੱਕ ਵੈਰਾਈਟੀ ਲਿਆ ਕੇ ਪੇਸ਼ ਕਰਤੀ।
ਤਾਂ ਤਕਰੀਬਨ ਫੁੱਲ ਹਰ ਇੱਕ ਵੈਰਾਈਟੀ ਤਕਰੀਬਨ ਕੋਸ਼ਿਸ਼ ਕਰੀਦੀ ਹੈ ਕਿ ਹਰ ਇੱਕ ਭੈਣ ਭਰਾ ਦੀ ਚੁਆਇਸ ਡਿਮਾਂਡ ਅਲੱਗ-ਅਲੱਗ ਹੁੰਦੀ ਹੈ, ਤਾਂ ਕੋਸ਼ਿਸ਼ ਕਰੀਦੀ ਹੈ ਕਿ ਪੂਰੀ ਕਰੀਏ।
ਹਾਂਜੀ ਬਿਲਕੁਲ, ਜ਼ਰੂਰ।
ਬਾਕੀ ਅੱਗੇ ਪਸੰਦ ਆਉਣ ਤੇ
ਤੇ ਨਹੀਂ ਪਸੰਦ ਆਉਣਗੀਆਂ, ਚੰਗੀਆਂ ਚੀਜ਼ਾਂ ਹੁੰਦੀਆਂ ਬਾਈ ਹਰਵੇਲ ਤੁਹਾਡੇ ਕੋਲ ਵੀ। ਤੇ ਪਹਿਲੇ ਨੰਬਰ ਤੇ ਵੀਰ ਇਹ ਕ੍ਰੋਸ ਅੰਗ ਦੇ ਵਿੱਚ ਆਪਣੇ ਕੋਲ HF ਵਹਿੜ ਆ ਗਈ ਹੈ ਜੀ।
ਬਿਲਕੁਲ ਜੀ, ਤਕਰੀਬਨ ਆਪਾਂ ਇਹਨੂੰ HF ਕਹਿ ਸਕਦੇ ਹਾਂ।
ਬਿਲਕੁਲ ਜੀ, ਤੇ ਵਹਿੜ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਪਹਿਲਾਂ ਖੋਲ ਕੇ ਚੈੱਕ ਕਰਾਉਣੇ ਆ ਤੇ ਨਾਲ ਨਾਲ ਇਹਦੀ ਡਿਟੇਲ ਵੀ ਆਪਾਂ ਸਾਂਝੀ ਵੀਰ ਤੋਂ ਕਰੀ ਜਾਂਦੇ ਆ। ਹਰਵੇਲ ਬਾਈ, ਕਿੰਨਵਾਂ ਸੂਆ ਸੂਈ ਤੇ ਦਿਨ ਕਿੰਨੇ ਕੁ ਹੋ ਗਏ ਆ?
ਇਹ ਬਾਈ ਦੂਜਾ ਸੂਆ ਸੂਈ ਆ, ਕੱਲ੍ਹ ਹੀ ਸੂਈ
ਠੀਕ ਆ, ਕੱਲ ਸੂਈ ਹੈ ਦੋਸਤੋ ਤੇ ਦੂਜਾ ਸੂਆ, ਮਗਰ ਬੱਚਾ ਵੱਛੀ ਹੈ ਜੀ।
ਆ, ਬੱਚੀ ਆ ਜੀ। ਬਾਕੀ ਬਿਲਕੁਲ ਆਪਾਂ ਸਵੇਰੇ ਨੂੰ ਖਾਲੀ ਕਰ ਦਿੱਤਾ ਅੱਜ।
ਠੀਕ ਹੈ ਜੀ,
ਹੁਣ ਕਰੀਬ ਟਾਈਮ ਆ ਜਿਹੜਾ ਦੋ ਢਾਈ ਵਜੇ ਦਾ ਹੋ ਗਿਆ।
ਹਾਂਜੀ। ਤੇ ਬਾਕੀ ਜਿਹੜਾ ਦੋਸਤੋ ਤੁਸੀਂ ਬਣਾ ਥਣਾ ਹੈਗਾ ਵਹਿੜ ਦਾ ਵੇਖ ਸਕਦੇ ਜੇ ਸਮੇਂ ਦੇ ਹਿਸਾਬ ਦੇ ਨਾਲ। ਠੀਕ ਆ, ਤੇ ਮਗਰ ਜਿਹੜੀ ਵੱਛੀ ਆ ਜ਼ਰੂਰ ਨੋਟ ਕਰ ਲਿਓ, ਮਗਰ ਬੱਚਾ ਵੱਛੀ ਆ, ਵੱਛੀ ਵੀ ਪ੍ਰੋਪਰ ਦਿਖਾਵਾਂਗੇ। ਤੇ ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਕੱਦ ਕਾਠੀ ਜਿਹੜਾ ਦੋਸਤੋ ਨਾਰਮਲ ਮੈੜਾ ਵਹਿੜਾਂ ਦਾ ਹੁੰਦਾ, ਚੰਗੇ ਵੱਡੇ ਵਧੀਆ ਚੰਗੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨਾ ਜਿਹੜਾ ਲੇਵਾ ਬਿਲਕੁਲ ਚੈੱਕ ਕਰੋ। ਠੀਕ ਆ ਜੀ,
ਬਾਕੀ ਚੰਗੀ ਆ, ਸੂ ਦੇ ਵਿੱਚ ਆਈ ਹੋਈ ਆ ਕੱਲ ਦੀ ਸੂਈ ਕਰਕੇ, ਇੱਕ ਅੱਧੇ ਦਿਨ ਬਾਅਦ ਪੂਰੀ ਠੰਡੀ ਹੋ ਗਈ।
ਠੀਕ ਹੈ ਜੀ।
ਠੀਕ ਆ। ਹਵਾਨੇ ਦਾ ਜਿਹੜਾ ਬਣਤਰ ਸੋਹਣੀ ਆ ਦੋਸਤੋ, ਚਾਰ ਥਣਾਂ ਵਿੱਥਾਂ ਵਿਰਲਾਂ ਪੂਰੀਆਂ ਨੇ ਤੇ ਤਕਰੀਬਨ ਚੁਆਈ ਵੀ ਇਹ ਪਸ਼ੂ ਦੀ, ਐਨੀਮਲ ਦੀ ਜਿਹੜੀ ਚੰਗੀ ਹੋਵੇਗੀ। ਤੇ ਬਾਕੀ ਵੀਰ ਹਰਵੇਲ ਤੋਂ ਪੁੱਛ ਲਾਂਗੇ। ਮਗਰ ਬੱਚਾ ਜਿਹੜਾ ਵੱਛੀ ਆ, ਫੀਮੇਲ ਫੀਮੇਲ ਕਾਫ, ਜ਼ਰੂਰ ਚੈੱਕ ਕਰ ਲਓ।
ਇਹ ਬੱਚੀ ਆ ਗਈ ਹੈ ਜੀ,
ਅੱਛਾ, ਦੂਜੇ ਦਿਨ ਦੇ ਵਿੱਚ ਆ ਜੀ।
ਦੂਜੇ ਦਿਨ ਦੀ ਕੱਲ੍ਹ ਸੂਈ ਹੈ ਜੀ।
ਠੀਕ ਆ। ਤੇ ਬਾਈ ਹਰਵੇਲ ਦਾ ਮੁੱਲ ਵੀਰ ਕਿੰਨਾ ਲੈ ਦੇ ਕਰਦੇ?
ਸੰਧੂ ਸਾਹਿਬ, ਇਹਦਾ ਸਾਢੇ ਛਿਆਲੀ ਹਜ਼ਾਰ ਰੁਪਈਆ, ਉਹ 'ਚੋਂ ਪੰਜ ਸੌ ਰੁਪਈਆ ਮਾਨਤਾਨ ਹੋਊਗਾ ਬਈ।
ਠੀਕ ਆ, ਠੀਕ ਆ। ਬੌਲਾ ਹੁਣ ਦੋ ਡੰਗ ਦਾ ਕਿੰਨਾ ਕੁ ਆਪਾਂ ਕੱਢਿਆ?
ਦੋ ਡੰਗ ਦਾ ਅੰਦਾਜ਼ਾ ਕੋਈ ਨੌ ਦਸ ਲੀਟਰ, ਬਾਕੀ ਸੰਧੂ ਸਾਹਿਬ ਸਤਾਰਾਂ ਅਠਾਰਾਂ ਲੀਟਰ ਦੀ ਚੁਆਈ ਮੇਰੇ ਮੁਤਾਬਕ ਜਿਹੜੀ ਇਹ ਕਰਾਊਗੀ।
ਨੌ ਦਸ ਲੀਟਰ। ਠੀਕ ਹੈ ਜੀ,
ਬਾਕੀ ਪਹਿਲੇ ਸੂਏ ਦੀ ਚੁਆਈ ਜਿਹੜੀ ਆ ਸੋਲਾਂ ਸਤਾਰਾਂ ਦੀ ਹੈਗੀ ਸੀ ਇਹਦੀ।
ਠੀਕ ਹੈ। ਬਾਕੀ ਥਣ ਥੁਣ ਦੀ ਜਿਹੜੀ ਕੁਆਲਿਟੀ ਆ ਦੋਸਤੋ ਜ਼ਰੂਰ ਚੈੱਕ ਕਰ ਲਓ, ਬਹੁਤ ਸੋਹਣਾ ਚੰਗਾ ਥਣ ਆ ਮੁੱਠੀ ਵਾਲਾ। ਠੀਕ ਆ। ਤੇ ਵੀਰ ਨੇ ਚੋਣੀ ਆ, ਕਿਸੇ ਭੈਣ ਨੇ ਚੋਣੀ ਆ, ਚਵਾਈ ਕਰਨੀ ਆ, ਬੜੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਹੋ।
ਬਾਕੀ ਸੰਧੂ ਸਾਹਿਬ, ਇਹਨੂੰ ਕੋਈ ਜੂੜ ਦੀ ਜ਼ਰੂਰਤ ਨਹੀਂ ਹੈ, ਕੋਈ ਰੱਸੀ ਦੀ ਲੋੜ ਨਹੀਂ ਪਾਉਣ ਦੀ, ਇੱਦਾਂ ਹੀ ਨਾਰਮਲ ਚੁਆਈ ਆਪਾਂ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ।
ਬਾਕੀ ਠੰਡੀ ਸੀ।
ਸੀਲ ਸਲੱਗ ਪੂਰੀ ਆ। ਬੱਚਾ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ, ਮਗਰ ਵੱਛੀ ਆ। ਠੀਕ ਆ। ਚਾਹਵਾਨ ਵੀਰ ਜ਼ਰੂਰ ਸੰਪਰਕ ਕਰ ਸਕਦੇ ਹੋ। ਸੈਕਿੰਡ ਨੰਬਰ ਤੇ ਇੱਕ ਕਾਲੀ ਵੈੜ ਤੁਹਾਨੂੰ ਦਿਖਾਉਣੀ ਆ।
ਇਹ ਸੰਧੂ ਸਾਹਿਬ HF ਤੇ ਬਲੈਕ ਜਰਸੀ ਕ੍ਰੋਸ ਆ।
ਤੇ ਹਾਂਜੀ, ਠੀਕ ਹੈ ਜੀ।
ਬਿਲਕੁਲ ਜਿਹੜਾ ਇਹਦਾ ਕੱਦ ਕਾਠ ਆ ਉਹ HF ਵਾਲਾ, ਕੰਨ ਆ ਜਿਹੜਾ ਜਾਂ ਹਵਾਨੇ ਦੀ ਕੁਆਲਿਟੀ ਆ ਉਹ ਪੂਰੀ, ਹਾਂਜੀ, ਜਰਸੀ ਦਾ ਪੱਖ ਰੱਖਦੀ ਹੈ।
ਹਾਂਜੀ, ਮਿਲ ਵਰਤਨ ਜਿਹਾ ਹੈਗਾ ਵਿੱਚ, ਹਨਾ। ਠੀਕ ਆ ਹਰਵੇਲ ਭਾਈ, ਕਿੰਨੇ ਕੁ ਦਿਨ ਹਜੇ ਸੂਈ ਹੈ ਕਿ ਸੂਣ ਵਾਲੀ ਹੈ?
ਇਹ ਸੰਧੂ ਸਾਹਿਬ ਸੂਣ ਵਾਲੀ ਆ, ਬਾਕੀ ਦਿਨ ਲੈ ਜਾਊਗੇ ਜੇ ਸੱਤ ਅੱਠ, ਬਾਕੀ ਬਹੁਤ ਜ਼ਿਆਦਾ ਬਣੀ ਆ ਬੋਡੀ ਵੇਟ ਦੇ ਹਿਸਾਬ ਨਾਲ।
ਠੀਕ ਹੈ ਜੀ। ਵੈੜ ਦਾ ਕੱਦ ਕਾਠ ਜਿਹੜਾ ਦੋਸਤੋ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਸੂਆ ਦੂਜਾ ਸੂਣ ਦੇ ਵਿੱਚ ਰੈਡੀ ਹੈ ਜੀ।
ਵੈਸੇ ਸੰਧੂ ਸਾਹਿਬ ਮੇਰੇ ਮੁਤਾਬਕ ਦੂਜਾ ਵਾ, ਪਰ ਜਿੱਥੋਂ ਆਪਾਂ ਖਰੀਦਾ ਪਰ ਉਹਨਾਂ ਦੇ ਮੁਤਾਬਕ ਪਹਿਲਾ ਵਾ।
ਲੱਗਦੀ ਸੁਭਾਵਨਾ ਪਹਿਲੇ ਦੀ ਮੈਨੂੰ ਬਈ।
ਹਾਂ, ਪਹਿਲੇ ਦੀ ਹੈ ਬਿਲਕੁਲ। ਬਾਕੀ ਇਹ ਆ ਕਿ ਥੋੜਾ ਪੱਕ ਕੇ ਜਿਵੇਂ ਕਹਿ ਸਕਦੇ ਆਪਾਂ।
ਹਾਂ, ਬਾਕੀ ਹਵਾਨਾ ਜਿਹੜਾ ਦੋਸਤੋ ਅਡਰ ਦੀ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰੋ। ਚੰਗਾ ਸੋਹਣਾ ਵੈੜ ਨੇ ਅਡਰ ਕੱਢਿਆ। ਠੀਕ ਆ। ਤੇ ਮੈਨੂੰ ਲੱਗਦਾ ਵੀ ਜੇਕਰ ਕੋਈ ਦੋ ਚਾਰ ਦਿਨ ਲੈ ਕੇ ਜਾਂਦੀ ਹੈ ਨਾ, ਤੇ ਹਵਾਨਾ ਜਿਹੜਾ ਦੋਸਤੋ ਹੋਰ ਵੀ ਬਿਲਕੁਲ ਟਾਇਟ ਲੇਵਾ ਬਾਈ ਨਾਲੇ ਬਈ ਹੈ ਲੇਵਾ।
ਬਾਕੀ ਸੀਲ ਸੂਲ ਬਹੁਤ ਆ, ਬਹੁਤ ਵਧੀਆ,
ਅਡਰ ਦੀ ਕੁਆਲਿਟੀ ਹੈ ਜਿਹੜੀ ਦੋਸਤੋ ਵਧੀਆ ਤੇ ਟਾਇਟ ਲੇਵੇ ਦੀ ਆ। ਠੀਕ ਆ।
ਬਹੁਤ ਵਧੀਆ।
ਮਿਲਕਿੰਗ ਆ ਜਿੰਨੀ ਮਰਜ਼ੀ ਤੁਸੀਂ ਆਪਣੀ ਸੇਵਾ ਤੇ ਕਰ ਸਕਦੇ ਹੋ।
ਸੰਧੂ ਸਾਹਿਬ ਮੇਰੇ ਹਿਸਾਬ ਨਾਲ ਮਿਲਕਿੰਗ ਜਿਹੜੇ ਹਿਸਾਬ ਨਾਲ ਕੁਆਲਿਟੀ ਆ ਵੀਹ ਪਲੱਸ।
ਬਿਲਕੁਲ ਜੀ। ਬਾਕੀ ਜਿਹੜਾ ਦੋਸਤੋ ਧੁੰਨ ਤੋਂ ਲੈ ਕੇ ਸੂਹ ਤੱਕ ਦੀ ਜਿਹੜੀ ਆ ਅਡਰ ਦੀ ਕੁਆਲਿਟੀ ਆ, ਬਿਲਕੁਲ ਜਿਹੜਾ ਗੁਲਾਈ ਸ਼ੇਪ ਆ, ਤੀਰ ਕਮਾਨ ਦੀ ਤਰ੍ਹਾਂ ਜਿਹੜਾ ਦੋਸਤੋ ਹਵਾਨਾ ਹੈ ਬਿਲਕੁਲ ਤਿਆਰ ਹੋਇਆ।
ਓਏ ਬੱਚਾ ਚੁੱਕ ਗਿਆ।
ਆਹ ਵੇਖੋ ਜੀ। ਸੋ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਤੁਹਾਨੂੰ ਆਪਾਂ ਵੈੜ ਦਿਖਾਈ ਸੀ, ਅਡਰ ਦੀ ਹਵਾਨੇ ਦੀ ਕੁਆਲਿਟੀ ਬਹੁਤ ਵਧੀਆ। ਇੱਕ ਵਾਰੀ ਮੈਂ ਤੁਹਾਨੂੰ ਥਣਾਂ ਤੋਂ ਦਿਖਾਉਣਾ ਚਾਹੂੰਗਾ। ਠੀਕ ਆ ਜੀ। ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜਾ ਹਵਾਨੇ ਬਿਲਕੁਲ ਥਣਾਂ ਦੀ ਕੁਆਲਿਟੀ ਦੇਖੋ। ਠੀਕ ਹੈ, ਸੀਲ ਸਲੱਗ ਪੂਰੀ ਆ।
ਬਾਕੀ ਸੀਲ ਸਲੱਗ ਬਹੁਤ ਜ਼ਿਆਦਾ।
ਅੱਗੋਂ ਜਿੱਥੋਂ ਲੈ ਕੇ ਆਂਦੀ ਵੀਰ ਨੇ ਪਹਿਲੇ ਸੂਬੇ ਦੀ ਉਹਨਾਂ ਕਿਹਾ। ਠੀਕ ਹੈ ਜੀ। ਬਾਕੀ ਤੁਹਾਡੀ ਸਮਝ ਆ, ਬਾਕੀ ਹੈ ਪਹਿਲਾ ਸੂਬਾ ਮੈਨੂੰ ਲੱਗਣ ਡਿਆ, ਬਾਕੀ ਥਣਾਂ ਤੋਂ ਹੋ ਸਕਦਾ ਦੂਜੇ ਵੀ ਹੋਵੇ। ਤੇ ਬਾਈ ਹਰਵੇਲ ਵੀਰੇ ਕਿੰਨੇ ਕੁ ਦੀ ਅੱਜ ਦੇ ਸਮੇਂ ਲੈ ਦੇ, ਕੀ ਦਾ ਮੁੱਲ?
ਇਹਦਾ ਸੰਧੂ ਸਾਹਿਬ ਜੇ ਤਾਂ ਸੂ ਪੈਂਦੀ ਆ ਤਕਰੀਬਨ ਮੇਰੇ ਹਿਸਾਬ ਨਾਲ ਵੀਹ ਪਲੱਸ ਦੀ ਦੁੱਧ ਦੀ ਚਵਾਈ ਹੋਊਗੀ, ਤਾਂ ਇਹ ਅੱਜ ਵੈੜ ਪਚਵੰਜਾ ਤੋਂ ਸੱਠ ਹਜ਼ਾਰ ਰੁਪਏ ਦੀ ਆ, ਪਰ ਇਸ ਟਾਈਮ ਆਪਾਂ ਜਿਹੜਾ ਲੈਣ ਦੇਣ ਵਾਲਾ ਪੰਤਾਲੀ ਹਜ਼ਾਰ ਦਾ ਕਰਾਂਗੇ।
ਹਾਂਜੀ, ਹਾਂ, ਪੰਤਾਲੀ ਹਜ਼ਾਰ ਦਾ।
ਹਾਂਜੀ,
ਠੀਕ ਆ, ਪੰਤਾਲੀ ਹਜ਼ਾਰ ਜਿਹੜਾ ਦੋਸਤੋ ਅੱਜ ਲੈ ਦੇ ਆ। ਤੇ ਵੈੜ ਤੁਸੀਂ ਅੱਗੇ ਮਤਲਬ ਕਿ ਸੇਲ ਵਾਸਤੇ ਵੀ ਲੈ ਕੇ ਜਾਣੀ ਆ, ਠੀਕ ਆ ਜੀ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਬਾਕੀ ਭਾਅ ਪੜਤਾ ਤੁਸੀਂ ਬਾਕੀ ਵਿੱਚ ਵਿਚਾਲੇ ਵਾਲੀ ਜਿਹੜੀ ਕੋਈ ਓਹਲੇ ਵਾਲੀ ਗੱਲ ਆ, ਉਹ ਬਾਈ ਹਰਬੇਲ ਦੇ ਨਾਲ ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ 'ਤੇ ਚੱਲ ਰਹੇ ਆ ਉਹਨਾਂ 'ਤੇ ਕਰ ਸਕਦੇ ਜੀ, ਠੀਕ ਆ। ਬਾਕੀ ਬੈਕ ਸਾਈਡ ਤੋਂ ਵੀ ਇੱਕ ਵਾਰੀ ਹਵਾਨਾ ਤੁਸੀਂ ਜ਼ਰੂਰ ਚੈੱਕ ਕਰ ਲਓ, ਠੀਕ ਆ। ਆਹ ਦੇਖੋ ਜੀ,
ਬਹੁਤ ਚੰਗੀ ਹੈ
ਆਹ ਦੇਖੋ ਜੀ, ਠੀਕ ਆ, ਪੱਧਰ ਲੇਵਾ ਹੈਗਾ ਤੇ ਥਣਾਂ ਦੀ ਕੁਆਲਿਟੀ ਚੰਗੀ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ HF ਬਰੀਡ ਦੇ ਵਿੱਚ ਹੀ ਆ ਗਈ ਬਈ।
ਇਹ ਸੰਧੂ ਸਾਹਿਬ। ਇਹ ਜਰਸੀ ਤੇ HF ਕ੍ਰਾਸ ਆ, ਪਰ ਜਰਸੀ ਦਾ ਪੱਖ ਇਹਨੂੰ ਵੀ ਜ਼ਿਆਦਾ, ਕਿਉਂਕਿ ਕੰਨ ਦੀ ਕੁਆਲਿਟੀ ਤੁਸੀਂ ਇਹਦੀ ਦਿਖਾ ਸਕਦੇ ਜੋ, ਬਿਲਕੁਲ ਜਿਹੜੀ ਹਾਈਟ ਆ, ਕੱਦ ਆ, ਉਹ ਜਰਸੀ ਵਾਂਗੂ ਹੈ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। HF ਤੇ ਜਰਸੀ ਦਾ ਜਿਹੜਾ ਦੋਸਤੋ ਕ੍ਰੋਸ ਅੰਗ ਆ, ਠੀਕ ਆ। ਤੇ ਵੈੜ ਜਿਹੜੀ ਕੱਦ ਕਾਠੀ ਦੀ ਸੋਹਣੀ ਆ ਤੇ ਹਵਾਨਾ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲੈਣਾ। ਤੇ ਸੂਆ ਵੀਰ ਕਿੰਨਵਾਂ ਸੂਣਾ ਇਹਨੇ?
ਇਹ ਪਹਿਲਾ ਸੂਆ ਸੂਈ ਆ ਸੰਧੂ ਸਾਹਿਬ।
ਸੂਈ ਆ।
ਹਾਂਜੀ, ਬੱਚਾ ਬੱਚਾ ਆ ਗਿਆ ਚੌਥਾ ਪੰਜਵਾਂ ਦਿਨ ਸੂਈ ਨੂੰ।
ਤੇ ਬੱਚਾ ਕੀ ਆ ਕੇ ਨੀਚੇ? ਠੀਕ ਆ, ਚੌਥਾ ਪੰਜਵਾਂ ਦਿਨ ਜਿਹੜਾ ਦੋਸਤੋ ਅੱਜ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ ਵੈੜ। ਤੇ ਹਾਂਜੀ
ਬਾਕੀ ਚੋਣ ਚਾਣ ਵਧੀਆ ਵਾ, ਸਲਾਗਾ।
ਹਾਂਜੀ ਹਾਂਜੀ, ਠੀਕ ਆ। ਤੇ ਹੁਣ ਕਿੰਨਾ ਮਿਲਕ ਚਵਾਰੀ ਹੈ ਜੀ?
ਸੰਧੂ ਸਾਹਿਬ ਹੁਣ ਅੱਠ ਲੀਟਰ ਕਰੀਬ ਬੋਲਾ ਹੀ ਆ।
ਠੀਕ ਆ ਜੀ, ਅੱਠ ਲੀਟਰ ਬੌਲੇ ਦੇ ਵਿੱਚ ਤੁਸੀਂ ਚਵਾਈ ਘਰ ਵਿਜ਼ਿਟ ਕਰਕੇ ਕਰ ਲਿਓ। ਤੇ ਪੰਜ ਕੁ ਦਿਨਾਂ ਦੀ ਸੂਈ ਆ, ਠੀਕ ਆ। ਮਗਰ ਜਿਹੜਾ ਬੱਚਾ ਮੇਲ ਕਾਫ ਆ ਤੇ ਹਵਾਨੇ ਦੇ ਅਡਰ ਦੀ ਕੁਆਲਿਟੀ ਚੰਗੀ ਆ, ਠੀਕ ਆ,
ਚੰਗੀ ਆ ਸੰਧੂ ਸਾਹਿਬ ਸਾਰੀ, ਜਿੰਨੀ ਵੀ ਆਪਾਂ ਕਹਿ ਲਈਏ ਵਧੀਆ ਵਾ, ਓਵਰਆਲ ਸਾਰੀ ਵਧੀਆ।
ਠੀਕ। ਬਾਕੀ ਬੰਗਾ ਬੁੰਗਾ ਪਾਉਣਾ ਪੈਂਦਾ ਨਾ ਜੀ।
ਨਹੀਂ ਨਹੀਂ, ਵੰਗਾ ਨਹੀਂ ਪਾਉਂਦੀ ਇਹਨੂੰ ਜ਼ਰੂਰਤ, ਉਵੇਂ ਹੀ ਮਿਲਦੀ ਹੈ ਜੀ।
ਠੀਕ ਹੈ, ਠੀਕ ਆ। ਤੇ ਇਹਦਾ ਮੁੱਲ ਫਿਰ ਕੀ ਕੀਤਾ ਬਈ?
ਇਹਦਾ ਸੰਧੂ ਸਾਹਿਬ ਸਾਢੇ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਮੰਨਦਾ।
ਸਾਢੇ ਸੈਂਤੀ ਦੇ ਵਿੱਚੋਂ।
ਹਾਂਜੀ,
ਠੀਕ ਆ, ਸਾਢੇ ਸੈਂਤੀ ਦੇ ਵਿੱਚੋਂ ਜਿਹੜਾ ਦੋਸਤੋ ਪੰਜ ਸੌ ਰੁਪਈਆ ਮਾਣ ਤਾਣ ਜੇ ਤੀਜੇ ਨੰਬਰ ਵਾਲੀ ਵੈੜ ਦਾ, ਠੀਕ ਆ ਜੀ। ਵੇਰਵਾ ਪਾ ਕੇ ਤੁਸੀਂ ਬੇਸ਼ੱਕ ਜਿਹੜੀ ਗੱਲਬਾਤ ਕਰ ਸਕਦੇ ਜੀ, ਠੀਕ ਆ। ਹਵਾਨੇ ਦੀ ਬਹੁਤ ਸੋਹਣੀ ਆ ਤੇ ਥਣ ਥੁਣ ਵੀ ਚੰਗਾ ਸੋਹਣਾ ਕੱਢ ਕੇ ਲਾਇਆ ਹੈਗਾ ਵੈੜ ਨੇ। ਇਸ ਤੋਂ ਬਾਅਦ ਦੋ ਨਗ ਜਿਹੜੇ ਆ ਜੋੜੀ ਆ ਜਰਸੀ ਵੈੜਾਂ ਦੀ। ਤੇ ਜਰਸੀ ਪਹਿਲੀ ਆਪਾਂ ਪੁੱਛ ਲੈਂਦੇ ਆ ਵੀਰ, ਕਿੰਨਾ ਕੁ ਸਮਾਂ ਕੱਚੀ ਤੇ ਇੱਕ ਸੂਆ ਕਿੰਨਵਾਂ?
ਇਹ ਇਹ ਸੰਧੂ ਸਾਹਿਬ ਹਜੇ ਦਸ ਦੇ ਲਗਭਗ ਚੱਲੂਗੀ, ਹਜੇ ਦਸ ਤੋਂ ਬਾਰਾਂ ਦਿਨ ਮੇਰੇ ਹਿਸਾਬ ਨਾਲ ਕੱਢੂਗੀ ਟਾਈਮ ਇਹ।
ਠੀਕ ਆ ਜੀ,
ਬਾਕੀ ਹੈ ਸਲਾਗਾ ਠੰਡੀ ਆ, ਪਿਓਰ ਜਰਸੀ।
ਠੀਕ ਆ, ਠੀਕ ਆ। ਪਿਓਰ ਜਰਸੀ ਆ ਗਈ ਆ। ਹਾਈਟ ਜਿਹੜੀ ਆ ਮੀਡੀਅਮ ਹਾਈਟ ਆ। ਤੇ ਸੂਆ ਦੂਜਾ ਹੀ ਸੂਣਾ ਨਾ ਜੀ।
ਦੂਜਾ ਸੂਆ ਜੀ,
ਬਾਕੀ ਹਵਾਨਾ ਜਿਹੜਾ ਥਣ ਵੇਖ ਕੇ ਚੈੱਕ ਕਰ ਲਿਓ। ਫੇਸ ਤੋਂ ਜਿਹੜੀ ਫੇਸ ਦੀ ਕੁਆਲਿਟੀ ਉਹ ਵੀ ਆਪਾਂ ਬਿਲਕੁਲ ਖਿਲਾਰ ਕੇ ਤਸੱਲੀ ਦੇ ਨਾਲ ਦਿਖਾ ਦਿੰਦੇ ਆ ਤੁਹਾਨੂੰ।
ਬਾਕੀ ਹਜੇ ਬਣੂਗੀ, ਠੰਡੀ ਠੁੰਡੀ ਬਹੁਤ ਜ਼ਿਆਦਾ।
ਆ ਕਰੋ ਚੈੱਕ ਜੀ। ਠੀਕ ਆ, ਥਣ ਥੁਣ ਚੰਗਾ।
ਪੂਰੀ ਸੀਲ, ਮੁੱਠੀ ਵਾਲਾ ਥਾਣਾ।
ਤੇ ਇੱਕ ਵਾਰੀ ਫੇਸ ਤੋਂ ਬਾਈ ਦਿਖਾ ਦੇ ਮੈਂ।
ਬਿਲਕੁਲ ਜੀ, ਤੁਹਾਨੂੰ ਦੇਖ ਸਕਦੇ ਤੁਸੀਂ।
ਆ ਲਓ, ਠੀਕ ਆ। ਦੂਜਾ ਸੂਆ ਜਿਹੜਾ ਸੂਣਾ ਇਹਨੇ, ਤੇ ਵੈੜ ਦੀ ਕੁਆਲਿਟੀ ਹੈਗੀ ਹੈ ਜਿਹੜੀ ਬਿਲਕੁਲ ਜਰਸੀ ਦੇ ਵਿੱਚ ਆ, ਕਿਉਂਕਿ ਅੱਗੇ ਜਿਹੜਾ ਦੋਸਤੋ ਸੀਜ਼ਨ ਨੂੰ ਦੇਖਦੇ ਹੋਏ ਵੀ ਜਿਹੜੀ ਆ ਬਿਲਕੁਲ ਤੁਸੀਂ ਇਹ ਜੜ ਵੈੜ ਜਿਹੜੀ ਲੈ ਕੇ ਜਾ ਸਕਦੇ ਹੋ, ਕਿਉਂਕਿ ਬਿਲਕੁਲ ਜਿਹੜੀ ਆ ਕੈਪੇਬਲ ਹੈਗੀ ਆ ਅੱਗੇ ਗਰਮੀ।
ਸੰਧੂ ਸਾਹਿਬ, ਚੌਦਾਂ ਪਲੱਸ ਦੁੱਧ ਹੋਊਗੀ, ਜਿਹੜਾ ਯਾਨੀ ਕਿ ਪਿੱਛੋਂ ਇਹਦਾ ਰਿਕਾਰਡ ਸੀਗਾ ਤੇਰਾਂ ਚੌਦਾਂ ਦਾ ਪਹਿਲਣ ਦਾ, ਐਤਕੀ ਉਮੀਦ ਹੈ ਕਿ ਚੌਦਾਂ ਤੋਂ ਬਾਹਰ ਹੋਊਗੀ।
ਠੀਕ ਹੈ ਜੀ। ਪਹਿਲਣ ਦਾ ਜੀ। ਠੀਕ ਹੈ ਜੀ। ਪਹਿਲਣ ਦਾ ਵੀਰਾਂ ਦਾ ਵੀ ਜਿੱਥੋਂ ਆਪਾਂ ਲਈ ਆ ਵੀ ਤੇਰਾਂ ਚੌਦਾਂ ਚੌਦਾਂ ਲੀਟਰ ਦਾ ਜਿਹੜਾ ਪਹਿਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਆ। ਬਾਕੀ ਢਿੱਲਾਂ ਢੁੱਲਾਂ ਆਪ ਜਿਹੜੀਆਂ ਦੱਸਦੀਆਂ ਪਈਆਂ। ਤੇ ਹਵਾਨਾ ਜੇਕਰ ਦੋਸਤੋ ਅੱਗੋਂ ਤੇ ਬੈਕ ਦਾ ਆਪਾਂ ਵੇਖੀਏ ਸਟਰਕਚਰ ਤੇ ਬਿਲਕੁਲ ਤਿਆਰੀ ਦੇ ਵਿੱਚ ਜੇਕਰ ਦਸ ਦਿਨ ਬਾਕੀ ਆ ਤੇ ਹਵਾਨਾ ਜਿਹੜਾ ਦੋਸਤੋ ਬਣਾਉਣਾ ਇਸ ਵੈੜ ਨੇ ਹਜੇ। ਠੀਕ ਆ, ਤੇ ਲਾਏ ਲੂਏ ਪਈ ਹਜੇ ਜਸਟ ਕੱਲਾ ਕੱਲੇ ਲਾਏ ਪਈ ਆ, ਬਾਕੀ ਹਜੇ ਹਵਾਨਾ ਬਿਲਕੁਲ ਤਿਆਰ ਕਰਨਾ ਹੈ।
ਸੰਧੂ ਸਾਹਿਬ, ਇਹ ਤਾਂ ਜਿਵੇਂ ਭੈਣ ਭਰਾ ਕੋਈ ਕੱਚੀ, ਜਿਵੇਂ ਕੱਚੀ ਹੁੰਦੀ ਆਪਾਂ ਇਹਨੂੰ ਕੱਚੀ ਕਹਿ ਸਕਦੇ ਹਾਂ, ਦਸ ਦਿਨ ਦੀ, ਪੰਦਰਾਂ ਦਿਨ ਦੀ ਜਾਂ ਪੰਜ ਦਿਨ ਦੀ, ਜਿੱਦਾਂ ਵੀ ਪਸ਼ੂ ਦੇ ਸੂਣ 'ਚ ਸਮਾਂ ਹੁੰਦਾ, ਆਪਾਂ ਇਹਨੂੰ ਵਪਾਰ ਦੀ ਭਾਸ਼ਾ ਦੇ ਵਿੱਚ ਕੱਚਾ ਪਸ਼ੂ ਕਹਿ ਦਿੰਦੇ ਆ।
ਹੂੰ ਬਿਲਕੁਲ ਬਿਲਕੁਲ
ਤਾਂ ਇਹ ਦਸ ਪੰਦਰਾਂ ਦਿਨ ਦੇ ਵਿੱਚ ਹੀ ਰੇਟ ਕਿਤੇ ਦੀ ਕਿਤੇ ਚਲੇ ਜਾਂਦਾ।
ਬਿਲਕੁਲ। ਲਓ ਵੀ ਦੋਸਤੋ ਹੱਥ ਪਾ ਲਿਓ ਤੁਸੀਂ, ਜਿਹੜੇ ਵੀਰ ਨੇ ਕਿ ਦੂਰ ਦਰਾਡੇ ਵੀ ਲੈ ਕੇ ਜਾਣੀ ਆ, ਕੱਚੀ ਆ, ਦਸ ਕੁ ਦਿਨ ਚੱਲ ਜੂਗੀ ਤੁਹਾਡੇ। ਠੀਕ ਹੈ ਜੀ, ਤਿਆਰੀ ਬਿਲਕੁਲ ਹੋਣ ਤੋਂ ਬਾਅਦ ਕੋਈ ਦੋ ਪੈਸੇ ਨਫਾ ਵੀ ਦੇ ਦੂਗੀ ਜੇਕਰ ਤੁਸੀਂ ਅੱਗੇ ਸੇਲ ਲਈ ਲੈ ਕੇ ਜਾਣੀ ਚਾਹੁੰਦੇ ਹੋ। ਇਸ ਤੋਂ ਬਾਅਦ ਇੱਕ ਹੋਰ ਇਹ ਵੀ ਜਰਸੀ ਆ ਗਈ।
ਇਹ ਸੰਧੂ ਸਾਹਿਬ ਪਹਿਲਣ ਵੱਛੀ ਆ, ਇਹ ਵੀ ਜਰਸੀ ਆ ਜੀ, ਬਹੁਤ ਚੰਗੀ।
ਹਾਂ, ਤੇ ਦੰਦੋਂ ਦੰਦੋਂ ਕੋਈ ਹੈਗਾ ਕੋਈ ਐਸਟੀਮੇਟ ਜੀ ਇਹਦਾ?
ਦੇਖੋ ਫੇਸ ਦੀ ਕੁਆਲਿਟੀ। ਦੰਦ ਸੰਧੂ ਸਾਹਿਬ ਮੈਂ ਵੀ ਨਹੀਂ ਦੇਖੇ, ਦੇਖ ਲੈਂਦੇ ਆਪਾਂ। ਚੌਗੀ ਹੋ ਗਈ ਜੀ।
ਚੌਗੀ ਹੈ।
ਹਾਂਜੀ, ਪੱਕ ਕੇ ਸੂਈ ਆ ਤੇ ਪਹਿਲਣ ਆ ਇਹ।
ਹਾਂ ਹਾਂ ਠੀਕ ਆ। ਪਹਿਲਣ ਵੈੜੀ ਆ ਦੋਸਤੋ, ਜਰਸੀ ਅੰਗ ਦੇ ਵਿੱਚ ਆ ਤੇ ਮੂੰਹੋਂ ਚੌਗੀ, ਤੇ ਲੇਵਟੀ ਜਿਹੜੀ ਆ ਤੁਸੀਂ ਵੇਖ ਕੇ ਚੈੱਕ ਕਰੋ। ਦਿਨ ਹਜੇ ਲੈ ਜੂ ਪਈ ਇਹ ਵੀ ਹੈ।
ਇਹ ਸੰਧੂ ਸਾਹਿਬ ਦਿਨ ਖੜੂਗੀ ਹਜੇ, ਪਰ ਇਹ ਹੈ ਕਿ ਇਹਦਾ ਰੇਟ ਇਸ ਟਾਈਮ ਬਹੁਤ ਜਾਇਜ਼ ਆ।
ਹਾਂ ਠੀਕ ਹੈ, ਉਹ ਵੀ ਆਪਾਂ ਬਿਲਕੁਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਰੇਟ ਦਾ ਵੀ ਜੀ। ਬਾਕੀ ਹਾਈਟ ਜਿਹੜੀ ਆ ਦੋਸਤੋ ਬਿਲਕੁਲ ਬਰਾਊਨ ਕਲਰ ਦੇ ਵਿੱਚ ਆ। ਠੀਕ ਆ ਜੀ, ਰੈੱਡ ਰੈੱਡ ਦਾ ਵੀ ਕੰਬੀਨੇਸ਼ਨ ਕਹਿ ਸਕਦੇ ਆ ਤੁਸੀਂ, ਲਾਲ ਜਰਸੀ ਜਿਹੜੀ ਹੈਗੀ ਆ ਤੇ ਪੰਜਾਬ ਦੀ ਜਰਸੀ ਆ ਜਾਂਦੀ ਹੈ। ਤੇ ਆ ਬਾਈ ਇਹ ਵੈਸੇ ਥੋੜਾ ਸ਼ਾਹੀਵਾਲ ਦਾ ਵੀ ਰੱਖਦੀ ਵਿੱਚ, ਕੱਲੀ ਜਰਸੀ ਹੈ?
ਨਹੀਂ ਬਾਈ, ਬਿਲਕੁਲ ਜੇ ਆਪਾਂ ਸੂਹ ਦੀ ਗੱਲ ਕਰੀਏ ਤਾਂ ਥੋੜਾ ਆਪਾਂ ਕਹਿ ਸਕਦੇ ਆ, ਬਾਕੀ ਪਿਓਰਟੀ ਜਰਸੀ ਦੀ ਹੈ।
ਹਾਂਜੀ ਹਾਂਜੀ ਠੀਕ ਆ। ਆ ਕਰੋ ਚੈੱਕ ਬਾਈ।
ਬਾਕੀ ਥਣ ਥੁਣ ਬਹੁਤ ਵਧੀਆ ਬਣੂਗੀ ਚੰਗੀ।
ਲਓ ਵੀ ਮਿੱਤਰੋ, ਚੰਗਾ ਸੋਹਣਾ ਥਣ ਤੇ ਠੀਕ ਆ, ਤੇ ਠੀਕ ਆ ਬਾਈ,
ਬਾਕੀ ਤਿੱਪਣ ਤੁੱਪਣ ਬੜੀ ਵਧੀਆ ਆਈ ਆ, ਢਿੱਲ ਢੁੱਲ ਵੀ ਚੰਗੀ ਆ। ਸੰਧੂ ਸਾਹਿਬ, ਇਹਦੇ ਵਿੱਚ ਇਹੀ ਫਾਇਦਾ ਹੁੰਦਾ ਕੱਚਾ ਪਸ਼ੂ ਲੈਣ ਦੇ ਵਿੱਚ ਕਿ ਆਪਾਂ ਨੂੰ ਸਸਤਾ ਮਿਲ ਜਾਂਦਾ।
ਕਰੋ ਤੋਰੀਏ। ਬਿਲਕੁਲ ਜੀ।
ਠੀਕ ਆ। ਤੇ ਰੇਟ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਦੋਸਤੋ, ਠੀਕ ਆ। ਹਾਈਟ ਜਿਹੜੀ ਮਿਲਦੀ ਜੁਲਦੀ ਆ ਦੋਵਾਂ ਵਹਿੜਾਂ ਦੀ, ਕਿਸੇ ਨੇ ਦੋਵਾਂ ਵਹਿੜਾਂ ਦਾ ਸੌਦਾ ਮਾਰਨਾ, ਤੁਸੀਂ ਦੋਵਾਂ ਵਹਿੜਾਂ ਦਾ ਵੀ ਸੌਦਾ ਮਾਰ ਸਕਦੇ ਹੋ।
ਬਾਕੀ ਬਣੋਗੇ ਸੰਧੂ ਸਾਹਿਬ ਚੰਗੀ, ਬਹੁਤ ਵਧੀਆ, ਜਿੰਨੀ ਵੀ ਆਪਾਂ ਕਹਿ ਸਕਦੇ ਹਾਂ ਚੰਗੀ ਬਣੂਗੀ।
ਹਾਂ ਹਾਂ ਆ ਬਿਲਕੁਲ। ਲੇਵਾ ਪਰ ਟਾਈਟ ਰੱਖੂਗੀ ਦੁੱਧ, ਟਾਈਟ ਲੇਵੇ ਦਾ ਪਸ਼ੂ ਕੋਈ ਦਸ ਗਿਆਰਾਂ ਲੀਟਰ ਨਾਰਮਲ ਚਵਾਉਣਾ ਵੀ ਚਾਹੀਦਾ ਇਹਨੂੰ।
ਸੰਧੂ ਸਾਹਿਬ, ਇਹਨੂੰ ਬਾਰਾਂ ਇੰਚ ਹੋਣਾ ਚਾਹੀਦਾ, ਕਿਉਂਕਿ ਹਜੇ ਖੁੱਲਣਾ ਵੱਛੀ ਨੇ, ਕੱਦ ਬਹੁਤ ਆ ਵੱਛੀ ਦਾ।
ਹਾਂ ਬਿਲਕੁਲ, ਕੱਦ ਕਾਠੀ ਉੱਚਾ, ਠੀਕ ਆ।
ਹਾਂਜੀ,
ਜਿਹੜੀ ਪਹਿਲੀ ਵਹਿੜ ਦਿਖਾਈ ਸੀ ਉਸ ਤੋਂ ਕੋਈ ਚਾਰ ਇੰਚ ਜਿਹੜਾ ਦੋਸਤੋ ਹਾਈਟ ਉੱਪਰ ਹੀ ਹੈਗੀ ਆ, ਘੱਟ ਨਹੀਂ ਗੀ, ਠੀਕ ਆ।
ਬਾਕੀ ਸੰਧੂ ਸਾਹਿਬ ਪੱਕ ਕੇ ਸੂਣ ਲੱਗੀ ਆ ਇਹਨੂੰ ਕੋਈ
ਹਾਂ, ਤੇ ਵਾਧੇ ਵੰਡੀ ਹੈ ਜਿਹੜੀ ਦੋਸਤੋ ਚੌਗੀ ਆ, ਪਹਿਲਾ ਸੂਆ ਫਸਟ ਲੈਕਟੇਸ਼ਨ ਵਿੱਚ ਸੂਣਾ ਇਸ ਨੇ। ਤੇ ਵੀਰ ਹਰਵੇਲ ਲੈ ਦੇ ਕਿੰਨੀ ਕਰਨੀ ਫਿਰ ਇਹਦੀ?
ਆ ਸੰਧੂ ਸਾਹਿਬ ਸਾਢੇ ਛੱਬੀ ਹਜ਼ਾਰ।
ਸਾਢੇ ਛੱਬੀ।
ਹਾਂਜੀ, ਮਾਨਤਾਨ ਹੋ ਜਾਊ ਥੋੜ੍ਹਾ ਬਹੁਤ।
ਠੀਕ ਆ, ਠੀਕ ਆ ਜੀ, ਸਾਢੇ ਛੱਬੀ ਆ ਦੋਸਤੋ।
ਬਾਕੀ ਸੰਧੂ ਸਾਹਿਬ ਜੇ ਸੂਕੇ ਵਿਕਦੀ ਆ ਬਰੀਡ ਵਾਈਜ਼ ਪੈਂਤੀ ਤੋਂ ਛੱਤੀ ਹਜ਼ਾਰ ਦੀ ਵੱਛੀ ਜਿਹੜੀ ਰਾਮ ਨਾਲ।
ਹਾਂਜੀ ਬਿਲਕੁਲ ਜੀ। ਲਓ ਵੀ ਦੋਸਤੋ, ਜਰੂਰ ਤੁਸੀਂ ਗੱਲਬਾਤ ਕਰ ਲਿਓ। ਇਸ ਤੋਂ ਬਾਅਦ ਜਿਹੜੀ ਨੈਕਸਟ ਆਪਾਂ ਤੁਹਾਨੂੰ ਬਲੈਕ ਦੇ ਵਿੱਚ ਵੈੜ ਦਿਖਾਉਣੀ ਆ, ਠੀਕ ਆ।
ਇਹ ਸੰਧੂ ਸਾਹਿਬ ਬਲੈਕ ਸ਼ਾਹੀਵਾਲ, ਬਿਲਕੁਲ ਪਿਓਰ ਟੀਜ ਸ਼ਾਹੀਵਾਲ ਜਿਹਨੂੰ ਆਪਾਂ ਕਹਿ ਸਕਦੇ ਆ, ਪਰ ਅੰਗ ਦਾ ਮਤਲਬ ਦਾ ਜਿਹੜਾ ਰੰਗ ਆ ਬਲੈਕ ਆ
ਬਲੈਕ ਸ਼ਾਹੀਵਾਲ ਆ ਗਈ ਹੈ। ਹੂੰ ਠੀਕ ਆ ਬਾਈ। ਬਲੈਕ ਰੰਗ ਆ ਦੋਸਤੋ ਤੇ ਸ਼ਾਹੀਵਾਲ ਪੂਰੀ ਦੇਖ, ਝਾਲਰ ਝੁੱਲਰ ਵੇਖੋ ਅੱਗੇ ਬਿਲਕੁਲ ਗਲਮੇ ਤੇ ਬਿਲਕੁਲ ਝਾਲਰ ਝੁੱਲਰ, ਠੀਕ ਆ।
ਬਿਲਕੁਲ। ਸੰਧੂ ਸਾਹਿਬ ਬਿਲਕੁਲ ਪਿਓਰ ਸ਼ਾਹੀਵਾਲ ਬਲੈਕ।
ਤੇ ਥਣ ਥੁਣ ਜਿਹੜਾ ਸ਼ਾਹੀਵਾਲ ਦਾ ਵੇਖ ਕੇ ਥਣ ਪਤਾ ਲੱਗ ਜਾਂਦਾ, ਤੇ ਬਹੁਤ ਵਧੀਆ ਲੰਬਾ ਥਣ ਆ ਬਿਲਕੁਲ ਮੁੱਠੀ ਵਾਲਾ। ਤੇ ਦਿਨ ਹਜੇ ਵੀ ਲੈ ਜੂਗੀ ਬਾਈ।
ਖੜੂਗੀ ਦੇਣ ਭਾਈ ਹੈਗੀ ਜੀ।
ਲਓ ਵੀ ਕਰੋ ਚੈੱਕ, ਠੀਕ ਆ। ਤੇ ਇਹ ਬਲੈਕ ਡਾਇਮੰਡ ਆ ਦੋਸਤੋ, ਠੀਕ ਆ। ਤੇ ਕਾਲੇ ਰੰਗ ਦੇ ਵਿੱਚ ਸ਼ਾਹੀਵਾਲ ਵਹਿੜ ਆ, ਕਿਉਂਕਿ ਪਸੰਦ ਦੋਸਤੋ ਹਰ ਇੱਕ ਵੀਰ ਦੀ ਵੱਖੋ ਵੱਖਰੀ ਆ। ਜੇਕਰ ਕਿਸੇ ਨੂੰ ਲਾਲ ਸ਼ਾਹੀਵਾਲ ਚਾਹੀਦੀ ਆ, ਕਿਸੇ ਨੂੰ ਬਲੈਕ ਚਾਹੀਦੀ ਆ, ਕਿਸੇ ਨੂੰ ਜਰਸੀ ਦੇ ਵਿੱਚ ਚੁਆਇਸ ਆ, ਕਿਸੇ ਦੀ HF ਦੀ ਚੁਆਇਸ ਆ।
ਬਾਕੀ ਸੰਧੂ ਸਾਹਿਬ ਸ਼ਾਈਨਿੰਗ ਬਹੁਤ ਵੱਛੀ ਦੀ
ਹਾਂ ਨਹੀਂ ਪਿਆਰੀ ਲੱਗਦੀ ਹੈ ਵਹਿੜ, ਠੀਕ ਆ।
ਬਹੁਤ।
ਆਹ ਵੇਖੋ ਜੀ, ਇੱਕ ਵਾਰੀ ਥਣ ਤੁਹਾਨੂੰ ਬਾਈ ਬੈਕ ਸਾਈਡ ਤੋਂ ਨਾ ਘੁਮਾ ਲਿਓ ਉਧਰਲੀ ਪਾਸੇ ਨੂੰ, ਆਪਾਂ ਥਣ ਬੈਕ ਬੈਕ ਸਾਈਡ ਤੋਂ ਸਾਰੇ ਦਿਖਾ ਦਈਏ। ਆਹ ਕਰੋ ਚੈੱਕ ਬਾਈ।
ਸੰਧੂ ਸਾਹਿਬ ਇਹਨੂੰ ਕੋਈ ਗਰਮੀ ਨਾਲ ਨਹੀਂ, ਕੋਈ ਮਤਲਬ ਨਹੀਂ ਇਸ ਨਸਲ ਨੂੰ ਹੁੰਦਾ।
ਹਾਂ
ਬਾਕੀ ਠੰਡੀ ਆ, ਤਿੱਪਣ ਤੁੱਪਣ ਬਹੁਤ ਵਧੀਆ ਜੀ, ਮੱਝ ਵਾਲਾ ਥਣ ਲੱਗਾ ਇਹਨੂੰ।
ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਸ਼ਾਹੀਵਾਲ ਦੀ ਬਿਲਕੁਲ ਵਹਿੜੀ ਆ। ਤੇ ਸੂਆ ਇਹਨੇ ਦੂਜਾ ਸੂਣਾ ਜੀ, ਦੂਜਾ ਸੂਆ ਸੂਣਾ ਬਈ।
ਦੂਜਾ ਸੂਆ ਸੂਣਾ।
ਬਾਕੀ ਜਿਹੜੇ ਦੋਸਤੋ ਆਪਣੇ ਫੇਸਬੁੱਕ ਪੇਜ ਤੇ ਨਵੇਂ ਫਾਰਮਰ ਆ, ਚਾਹੇ ਆਪਣੇ ਕਿਸਾਨ ਵੀਰ ਜੁੜੇ ਆ, ਵੀਡੀਓ ਵੇਖਦੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨਾ ਤੁਹਾਡਾ ਫਰਜ਼ ਆ ਦੋਸਤੋ, ਅਗਾਂਹ ਹੋਰ ਕਿਸਾਨ ਵੀਰ ਦੀ ਪਹੁੰਚ ਵਿੱਚ ਵੀ ਜਿਹੜੀ ਆ ਇਹ ਪਸ਼ੂ ਜਿਹੜੇ ਆ ਸਕਣ, ਤਾਂ ਜੋ ਵੀ ਸੌਦਾ ਕਰ ਸਕਣ। ਤੇ ਭਾਈ ਹਰਵੇਲੇ ਦਾ ਮੁੱਲ ਕਿੰਨਾ ਫਿਰ?
ਹਾਂ ਸੰਧੂ ਸਾਹਿਬ, ਇਹਦਾ ਮੁੱਲ ਲੈਣ ਦੇਣ ਜਿਹੜਾ ਤੇਤੀ ਹਜ਼ਾਰ, ਉਹਦੇ ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਨ ਹੋ ਜੂ। ਬਾਕੀ ਰਿਕੁਐਸਟ ਆ, ਬੇਨਤੀ ਆ ਕਿ ਜਿਹੜੇ ਵੀ ਸੱਜਣ ਕਸਟਮਰ ਦੇਖਦੇ ਆ ਵੀਡੀਓ ਨੂੰ, ਲਾਈਕ ਕਰਦੇ ਆ, ਪਿਆਰ ਕਰਦੇ ਆ, ਉਹਨਾਂ ਦਾ ਧੰਨਵਾਦ।
ਹਾਂਜੀ
ਤੇ ਨਾਲ ਮੇਰੀ ਬੇਨਤੀ ਆ ਕਿ ਬਾਈ ਜੀ ਦੇਖੋ, ਕਈ ਪਸ਼ੂਆਂ ਦੇ ਵਿੱਚ ਮਾਰਜਨ ਸਾਡਾ ਉਨਾ ਕੁ ਹੁੰਦਾ ਕਿ ਜਿਹਦੇ 'ਚੋਂ ਅਸੀਂ ਅੜ ਜਾਂਦੇ ਹਾਂ ਕਿ ਬਾਈ ਅਸੀਂ ਪੰਜ ਸੌ ਹੀ ਕਰ ਸਕਦੇ ਹਾਂ, ਤਾਂ ਕਈ ਪਸ਼ੂਆਂ ਦੇ ਵਿੱਚ ਹੁੰਦਾ ਵਧੇਰੇ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਸੌਦਾ ਕਰਦੇ ਸਮੇਂ ਜਿੱਥੇ ਸਾਨੂੰ ਲੱਗਦਾ ਕਿ ਅਸੀਂ ਵੱਧ ਕਰ ਸਕਦੇ ਹਾਂ ਤਾਂ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਮਾਨਤਾਨ ਕੀਤਾ ਜਾਵੇ, ਤਾਂ ਜਿੱਥੇ ਨਹੀਂ ਕਰਨ ਜੋਗਾ ਹੁੰਦਾ, ਸਾਡੀ ਆਪਣੀ ਖਰੀਦ ਉੱਚੀ ਹੁੰਦੀ ਹੈ, ਤਾਂ ਉੱਥੇ ਨਹੀਂ ਹੁੰਦਾ। ਬੇਨਤੀ ਹੈ ਕਿ ਗੁੱਸਾ ਨਾ ਕੀਤਾ ਜਾਵੇ।
ਬਿਲਕੁਲ ਜੀ। ਤੇ ਜਿਹੜਾ ਤਾਲਮੇਲ ਹੈਗਾ ਦੋਸਤੋ ਵਪਾਰੀ ਵੀਰ ਦੇ ਨਾਲ, ਚਾਹੇ ਕਿਸੇ ਵੀ ਘਰੇਲੂ ਵੀਰ ਨਾਲ, ਜਿੱਥੋਂ ਤੁਸੀਂ ਐਨੀਮਲ ਖਰੀਦਦੇ ਹੋ ਉਹਦੇ ਨਾਲ ਬਣਾ ਕੇ ਰੱਖਣਾ ਪੈਂਦਾ, ਫਿਰ ਜਿਹੜਾ ਐਨੀਮਲ ਮਿਲਦਾ ਤੇ ਅੱਗੋਂ ਓਨਰ ਜਿਹੜਾ ਹੈਗਾ ਉਹ ਵੀ ਛੱਡ ਦਿੰਦਾ ਤਕਰੀਬਨ ਤੁਹਾਨੂੰ ਵੇਖ ਕੇ ਵੀ ਕਿੱਥੋਂ ਕੁ ਤੱਕ ਲੈ ਦੇ ਤੁਸੀਂ ਕਰਨਾ ਚਾਹੁੰਦੇ ਹੋ। ਤੇ ਇਹ ਵਹਿੜਾਂ ਸੀਗੀਆਂ ਅੱਜ ਵੀਰ ਹਰਵੇਲ ਦੇ ਕੋਲ, ਤੇ ਮੱਝਾਂ ਵੀ ਜਿਹੜੀਆਂ ਦੋਸਤੋ ਤਕਰੀਬਨ ਹੈਗੀਆਂ ਨੇ, ਤੇ ਤੁਸੀਂ ਮੱਝਾਂ ਦੇ ਲਈ ਵੀ ਕੰਟੈਕਟ ਕਰ ਸਕਦੇ ਹੋ। ਬੂਰੀ ਮੱਝ ਹੈਗੀ ਆ, ਇੱਕ ਹੋਰ ਵੱਡੀ ਮੱਝ ਆ ਤੇ ਇੱਕ ਝੋਟੀ ਆ, ਠੀਕ ਆ। ਤੋਕੜ ਗੱਭਣ ਆ, ਇੱਕ ਤੋਕੜ ਗੱਭਣ ਹੈਗੀ ਜਿਹੜੀ ਪਰਲੇ ਬੰਨੇ ਤੀਜੇ ਨੰਬਰ ਤੇ ਤੁਹਾਨੂੰ ਕਾਲੀ ਮੱਝ ਵੱਡੀ ਦਿਖਦੀ ਆ। ਤੇ ਬੂਰੀ ਜਿਹੜੀ ਉਹ ਤਿਆਰੀ ਦੇ ਵਿੱਚ ਹੈ ਨਾ ਬਾਈ, ਸੂਈ ਆ,
ਨਹੀਂ, ਬੂਰੀ ਸੂਈ ਆ ਇਸ ਟਾਈਮ ਬਾਰਾਂ ਤੋਂ ਤੇਰਾਂ ਲੀਟਰ ਬੌਲਾ ਅੱਠ ਦਿਨ ਦੀ ਸੂਈ ਥੱਲੇ।
ਠੀਕ ਆ। ਬਾਕੀ ਜਿਹੜੀ ਦੋਸਤੋ ਇਹ ਕਵਰ ਹੈਗੀ ਹੈ ਵੀਡੀਓ ਇੱਕ ਆਪਾਂ ਹੋਰ ਬਣਾ ਕੇ ਤੁਹਾਨੂੰ ਪੇਸ਼ ਕਰ ਦੇਵਾਂਗੇ, ਉਹ ਵੀ ਵੀਡੀਓ ਤੁਸੀਂ ਦੇਖ ਲਿਓ।
ਇਹਦੀ ਵੀ
ਉਹਦੇ ਵਿੱਚ ਆਪਾਂ ਜਿਹੜੀਆਂ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਇਹੋ ਦਿਖਾਉਣੀਆਂ ਨੇ ਪੂਰੀ ਇਨਫੋਰਮੇਸ਼ਨ ਦੇ ਸਮੇਤ, ਠੀਕ ਆ ਜੀ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਬਾਈ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।